ਮੈਂ ਤੁਹਾਡਾ ਆਪਣਾ ਕਮਲ ਹੰਡਾ। ਅੱਜ ਮਾਘੀ ਦਾ ਤਿਉਹਾਰ ਹੈ ਤੇ ਅਸੀਂ, ਮੈਂ, ਮੰਮੀ, ਮੇਰਾ ਛੋਟਾ ਭਰਾ, ਅੱਜ ਅਸੀਂ ਚੱਲੇ ਹਾਂ ਦੁੱਖ ਨਿਵਾਰਨ ਗੁਰਦੁਆਰੇ। ਆਹ ਮੇਰੇ ਮੰਮਾ ਜੀ ਨੇ, ਉਹ ਮੇਰਾ ਛੋਟਾ ਭਰਾ। ਤੇ ਆਓ ਤੁਹਾਨੂੰ ਦਰਸ਼ਨ ਕਰਵਾ ਕੇ ਲਿਆਉਂਦਾ ਦੁੱਖ ਨਿਵਾਰਨ ਗੁਰਦੁਆਰੇ ਦੇ। ਜੀ ਲਓ ਜੀ, ਇਹ ਆ ਗੁਰਦੁਆਰਾ ਦੂਖ ਨਿਵਾਰਣ ਸਾਹਿਬ। ਜੇ ਤੁਸੀਂ ਇਸ ਸਾਈਡ ਤੇ ਆਓਗੇ, ਢੋਲੇਵਾਲ, ਸ਼ੇਰਪੁਰ, ਠੀਕ ਜੀ, ਤੇ ਇੱਧਰੋਂ ਘੰਟਾ ਘਰ ਤੇ ਜਲੰਧਰ ਬਾਈਪਾਸ। ਲਓ ਜੀ, ਤੇ ਗੁਰਦੁਆਰੇ ਦਾ ਬਾਹਰ ਦਾ ਦ੍ਰਿਸ਼, ਇਹ ਦੁਕਾਨਾਂ ਦੁਕਾਨਾਂ, ਇਹ ਸਾਰਾ ਬਾਹਰ ਦ੍ਰਿਸ਼ ਹੈ। ਥੋੜ੍ਹਾ ਇਹ ਨਿਸ਼ਾਨ ਸਾਹਿਬ। ਤੇਗ ਬਹਾਦਰ ਸਿਮਰਨ ਕਰ ਲੋ ਤੇ ਆਏ। ਇਹ ਦਰਬਾਰ ਸਾਹਿਬ ਦੇ ਅੰਦਰ ਇੱਧਰ ਕੜਾਹ ਪ੍ਰਸਾਦ ਦੀ ਦੇਗ ਮਿਲਦੀ ਆ। ਮੈਂ ਅੰਦਰ ਲੈ ਚੱਲਿਆ ਹੁਣ। ਦਰਬਾਰ ਸਾਹਿਬ ਦਾ। ਇਹ ਗੁਰਦੁਆਰੇ ਸਾਹਿਬ ਦੀ ਇਮਾਰਤ ਹੈ ਸਾਰੀ। ਤੇ ਇੱਥੇ ਲਿਖਿਆ ਹੈ, ਸਾਧ ਸੰਗਤ ਜੀ, ਬਾਉਲੀ ਸਾਹਿਬ ਦਾ ਜਲ ਇੱਥੇ ਛਕੋ ਜੀ। ਇਹ ਬਾਉਲੀ ਸਾਹਿਬ ਦਾ ਜਲ ਹੈ ਸਾਰਾ। ਸਾਰੇ ਆਪਣੇ ਛਕ ਸਕਦੇ ਨੇ। ਲਓ ਜੀ, ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਜਿਹਦੇ ਵਿੱਚ ਸਕੂਟਰ, ਮੋਟਰਸਾਈਕਲ, ਗੱਡੀਆਂ, ਕਾਰਾਂ ਸਭ ਖੜ੍ਹਦਾ ਹੈ। ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ, ਜਿੱਥੇ ਸਕੂਟਰ ਸਭ ਖੜ੍ਹਦਾ ਹੈ।